ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਅਗਲੇ Gurbani ਦੇ ਜੋ ਸ਼ਬਦ ਨੇ, ਤੁਕਾਂ ਨੇ, ਉਹਨਾਂ ਦਾ ਗਾਇਨ ਕਰਦੇ ਹਾਂ ਜੀ। ਵਾਹਿਗੁਰੂ ਜੀ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ, ਪੂਰੇ ਗੁਰ ਤੇ ਜਾਣੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸੱਚੀ ਬਾਣੀ ਨੂੰ ਸੁਣ ਕੇ ਸਾਰੇ ਦੁੱਖ, ਰੋਗ, ਕਲੇਸ਼, ਤਾਪ ਸਾਰੇ ਠੀਕ ਹੋ ਜਾਂਦੇ ਨੇ। ਕਹਿੰਦੇ ਅਕਾਲ ਪੁਰਖ ਦੀ ਸਿਫਤ ਸਲਾਹ ਦੀ ਬਾਣੀ ਸੁਣਿਆ ਸਾਰੇ ਦੁੱਖ, ਰੋਗ, ਕਲੇਸ਼ ਮਿਟ ਜਾਂਦੇ ਨੇ। ਜਿਹੜੇ ਸੰਤ ਗੁਰਮੁਖ ਪੂਰੇ ਤੋਂ ਗੁਰੂ ਦੀ ਸਿਫਤ ਸਲਾਹ ਦੀ ਬਾਣੀ ਦੇ ਨਾਲ ਸਾਂਝ ਪਾਉਂਦੇ ਨੇ, ਸੁਣ ਕੇ ਉਹਨਾਂ ਦੇ ਹਿਰਦੇ ਖਿੜ ਜਾਂਦੇ ਨੇ। ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਣ ਹਾਰਾ, ਤੀਨੇ ਤਾਪ ਨਿਵਾਰਣ ਹਾਰਾ, ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋਊ ਲਾਗੈ, ਤਾ ਕੋ ਬਿਗਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ, ਜਾ ਕੀ ਪ੍ਰਭ ਆਗੈ ਅਰਦਾਸ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਸਾਡੇ ਤਿੰਨੇ ਤਰ੍ਹਾਂ ਦੇ ਤਾਪ, ਮਾਨਸਿਕ, ਸਰੀਰਕ ਤੇ ਹਉਮੈ ਦੇ ਰੋਗ ਦੂਰ ਕਰਨ ਵਾਲਾ ਹੈ। ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਤੇ ਸੁੱਖਾਂ ਦਾ ਖਜ਼ਾਨਾ ਹੈ ਪਰਮੇਸ਼ਰ।
ਇਸ ਤਰ੍ਹਾਂ ਦਾ ਪਰਮੇਸ਼ਰ ਜੋ ਸੁੱਖਾਂ ਦਾ ਖਜ਼ਾਨਾ ਹੈ, ਉਹਦੇ ਅੱਗੇ ਭਰੋਸੇ ਨਾਲ ਕੀਤੀ ਹੋਈ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਉਹ ਹਮੇਸ਼ਾ ਹੀ ਸੁਣੀ ਜਾਂਦੀ ਆ, ਪੂਰੀ ਹੁੰਦੀ ਆ, ਫਿਰ ਕੋਈ ਵਿਘਨ ਨਹੀਂ ਰਹਿ ਜਾਂਦਾ। ਵਾਹਿਗੁਰੂ ਜੀ। ਫਿਰ ਸਾਨੂੰ ਬਾਣੀ ਤੇ ਭਰੋਸਾ ਆਏ, ਬਾਣੀ ਦੇ ਵਿੱਚ ਉਹ ਵੀ ਸ਼ਬਦ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, Gurbani ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ। ਕਹਿੰਦੇ ਬਾਣੀ ਗੁਰੂ ਦਾ ਰੂਪ ਆ, ਗੁਰੂ ਹੀ ਬਾਣੀ ਆ। ਸਾਰੀ ਬਾਣੀ ਦੇ ਵਿੱਚ ਅੰਮ੍ਰਿਤ ਹੈ। ਜੋ ਸੇਵਕ ਜਨ ਗੁਰੂ ਦੀ ਕਹੀ ਹੋਈ ਬਾਣੀ ਦੀ ਗੱਲ ਨੂੰ ਸੱਚੀ ਮੰਨਦਾ ਹੈ, ਫਿਰ ਗੁਰੂ ਉਹਨੂੰ ਪ੍ਰਤੱਖ ਦਿਖਾ ਦਿੰਦੇ ਨੇ ਕਿ ਹਾਂ, ਵਾਕਈ ਸੱਚ ਹੈ। ਵਾਹਿਗੁਰੂ ਜੀ। ਮਲਾਰ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਿਆਲ ਲਾਲ, ਹੇ ਦਿਆਲ ਲਾਲ। ਰਹਾਉ। ਪ੍ਰਾਣ ਨਾਥ ਅਨਾਥ ਸਖੇ, ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ, ਹੇ ਸਮਰੱਥ ਅਗਮ ਪੂਰਨ, ਮੋਹਿ ਮਇਆ ਤਾਰ, ਮੋਹਿ ਮਇਆ ਤਾਰ।
ਅੰਧ ਕੂਪ ਮਹਾ ਭਿਆਨ, ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਅੰਤਰਜਾਮੀ, ਹੇ ਪਾਲਣਹਾਰ, ਹੇ ਦਇਆ ਦੇ ਸੋਹਣੇ ਸੋਮੇ ਪਰਮੇਸ਼ਰ ਜੀ, ਹੇ ਜਿੰਦ ਦੇ ਮਾਲਕ, ਹੇ ਨਿਖਸਮਿਆਂ ਦੇ ਸਹਾਈ ਪਰਮੇਸ਼ਰ ਜੀ, ਮੇਰੇ ਗਰੀਬ ਦਾ ਦਰਦ ਦੂਰ ਕਰ ਦਿਓ। ਹੇ ਸਾਰੇ ਤਾਕਤਾਂ ਦੇ ਮਾਲਕ, ਹੇ ਅਪਹੁੰਚ ਪਰਮੇਸ਼ਰ ਜੀ, ਮੇਰੇ ਉੱਤੇ ਮਿਹਰ ਕਰੋ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਇਹ ਸੰਸਾਰ ਬੜਾ ਡਰਾਉਣਾ ਖੂਹ ਹੈ, ਕਿਉਂਕਿ ਇਹਦੇ ਵਿੱਚ ਕਿੰਨੇ ਜੰਜਾਲ ਨੇ, ਮਾਇਆ ਕਿੰਨੀ ਪਰਬਲ ਹੈ। ਕਹਿੰਦੇ ਉਹ ਉਸ ਤਰ੍ਹਾਂ ਦਾ ਘੁੱਪ ਹਨੇਰਾ ਹੈ ਇਹਦੇ ਵਿੱਚ, ਡਰਾਉਣੇ ਖੂਹ ਦੇ ਵਿੱਚ, ਜਿੱਥੋਂ ਨਿਕਲਣਾ ਬੜਾ ਮੁਸ਼ਕਲ ਹੈ। ਹੇ ਪਰਮੇਸ਼ਰ ਜੀ, ਮੈਨੂੰ ਇਹਦੇ ਵਿੱਚੋਂ ਪਾਰ ਲੰਘਾ ਦਿਓ, ਮੇਰਾ ਮਨੁੱਖਾ ਜੀਵਨ ਸਫਲ ਕਰ ਦਿਓ, ਮੇਰਾ ਦੁੱਖ ਦੂਰ ਕਰ ਦਿਓ, ਮੇਰੀ ਝੋਲੀ ਸੁੱਖਾਂ ਨਾਲ ਭਰ ਦਿਓ। ਹਾਂਜੀ ਸੰਗਤ ਜੀ, ਅਗਲੇ ਸ਼ਬਦ ਫਿਰ ਅਗਲੇ ਪਾਰਟ ਦੇ ਵਿੱਚ ਆਪਾਂ ਉਹਨਾਂ ਦਾ ਗਾਇਨ ਕਰਾਂਗੇ। ਆਪ ਜੀ ਜ਼ਰੂਰ Gurbani ਦੇ ਸ਼ਬਦਾਂ ਦਾ ਗਾਇਨ ਕਰੋ ਜਾਂ ਕੀਤਾ ਹੋਇਆ ਗਾਇਨ ਸੁਣੀਏ ਜੀ, ਤਾਂ ਕਿ ਅਸੀਂ ਆਪਣੇ ਦੁੱਖਾਂ, ਰੋਗਾਂ, ਸੰਤਾਪਾਂ ਤੋਂ ਛੁਟਕਾਰਾ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।